ਛੇਵੇਂ, ਸੱਤਵੇਂ ਅਤੇ ਅੱਠਵੇਂ ਗੁਰੂ ਸਾਹਿਬ ਦੀ ਬਾਣੀ ਕਿਉਂ ਨਹੀਂ ਮਿਲਦੀ? ਕੀ ਗੁਰੂ ਸਾਹਿਬਾਨਾਂ ਨੂੰ ਬਾਣੀ ਆਈ ਹੀ ਨਹੀਂ ਜਾਂ ਇਸ ਦਾ ਕੋਈ ਹੋਰ ਕਾਰਨ ਹੈ? ਆਖਰ ਤਿੰਨ ਗੁਰੂ ਸਾਹਿਬਾਨਾਂ ਨੇ ਗੁਰਬਾਣੀ ਦਾ ਕਿਉਂ ਨਹੀਂ ਉਚਾਰਨ ਕੀਤਾ? ਇਹ ਸਾਰਾ ਕੁਝ ਜਾਣਨ ਲਈ ਸਾਡੀ ਇਹ ਸਾਰੀ ਵੀਡੀਓ ਜ਼ਰੂਰ ਦੇਖਿਓ। ਅਕਸਰ ਹੀ ਇਹ ਪੁੱਛਿਆ ਜਾਂਦਾ ਹੈ ਕਿ ਛੇਵੇਂ, ਸੱਤਵੇਂ ਅਤੇ ਅੱਠਵੇਂ guru sahib ji ਨੇ ਬਾਣੀ ਕਿਉਂ ਨਹੀਂ ਉਚਾਰੀ? ਕਈ ਪ੍ਰਚਾਰਕ ਤਾਂ ਨਾ ਸਮਝੀ ਵਿੱਚ ਇੰਨੀ ਗੱਲ ਹੀ ਕਹਿ ਦਿੰਦੇ ਨੇ ਕਿ ਇਹਨਾਂ ਗੁਰੂ ਸਾਹਿਬਾਨਾਂ ਨੂੰ ਬਾਣੀ ਆਈ ਹੀ ਨਹੀਂ ਸੀ, ਪਰ ਇਹ ਗੱਲ ਬਿਲਕੁਲ ਗਲਤ ਹੈ, ਕਿਉਂਕਿ ਇਸ ਤਰ੍ਹਾਂ ਹੋ ਹੀ ਨਹੀਂ ਸੀ ਸਕਦਾ। ਕਾਰਨ ਇਹ ਹੈ ਕਿ ਸਤਿਗੁਰੂ ਜਾਂ ਸੱਚਾ ਗੁਰੂ ਉਹ ਹੈ ਜੋ ਗੁਰਬਾਣੀ ਨੂੰ ਪ੍ਰਗਟ ਕਰਨ ਦੀ ਸਮਰੱਥਾ ਰੱਖਦਾ ਹੋਵੇ। ਜਿਵੇਂ ਧੁੱਪ ਸੂਰਜ ਤੋਂ ਆਉਂਦੀ ਹੈ, ਲਹਿਰ ਸਮੁੰਦਰ ਤੋਂ ਆਉਂਦੀ ਹੈ, ਇਸੇ ਤਰ੍ਹਾਂ ਗੁਰਬਾਣੀ ਗੁਰੂ ਸਾਹਿਬ ਤੋਂ ਪ੍ਰਗਟ ਹੁੰਦੀ ਹੈ। ਉਹ ਸਤਿਗੁਰੂ ਹੀ ਨਹੀਂ ਜੋ ਗੁਰਬਾਣੀ ਨੂੰ ਪ੍ਰਗਟ ਨਾ ਕਰ ਸਕੇ। ਇਸ ਕਰਕੇ ਛੇਵੇਂ, ਸੱਤਵੇਂ ਅਤੇ ਅੱਠਵੇਂ guru sahib ji ਗੁਰਬਾਣੀ ਨੂੰ ਪ੍ਰਗਟ ਕਰਨ ਦੀ ਪੂਰੀ ਸਮਰੱਥਾ ਰੱਖਦੇ ਸਨ। ਉਹ ਗੁਰਬਾਣੀ ਉਚਾਰ ਸਕਦੇ ਸਨ, ਪ੍ਰਗਟ ਕਰ ਸਕਦੇ ਸਨ, ਪਰ ਉਹਨਾਂ ਨੇ ਜਾਣਬੁੱਝ ਕੇ ਇਸ ਤਰ੍ਹਾਂ ਨਹੀਂ ਕੀਤਾ। ਇਸ ਦੇ ਪਿੱਛੇ ਜੋ ਅਸਲ ਕਾਰਨ ਹੈ ਉਹ ਅਸੀਂ ਤੁਹਾਨੂੰ ਦੱਸਦੇ ਹਾਂ, ਪਰ ਪਹਿਲਾਂ ਇਹ ਜ਼ਰੂਰ ਸਮਝ ਲਵੋ ਕਿ ਸਾਰੇ ਗੁਰੂ ਸਾਹਿਬਾਨ ਗੁਰੂ ਨਾਨਕ ਦੇਵ ਪਾਤਸ਼ਾਹ ਤੋਂ ਲੈ ਕੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਤੱਕ ਸਾਰੇ ਹੀ ਇੱਕ ਜੋਤ ਸਰੂਪ ਹਨ। ਜੋਤ ਉਹ ਜੁਗਤ ਸਾਈ, ਮਤਲਬ ਕਿ ਇੱਕੋ ਹੀ ਜੋਤ ਗੁਰੂ ਨਾਨਕ ਦੇਵ ਪਾਤਸ਼ਾਹ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੱਕ ਵਿਚਰੀ ਅਤੇ ਉਹ ਜੋਤ ਹੁਣ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਬਿਰਾਜਮਾਨ ਹੈ। ਹੁਣ ਕਿਉਂਕਿ ਜੋਤ ਸਰੂਪ ਕਰਕੇ ਸਾਰੇ ਗੁਰੂ ਸਾਹਿਬਾਨ ਇੱਕ ਸਨ, ਇਸੇ ਕਰਕੇ ਹੀ ਗੁਰੂ ਗ੍ਰੰਥ ਸਾਹਿਬ ਜੀ ਦਸਾਂ ਪਾਤਸ਼ਾਹੀਆਂ ਦਾ ਸਰੂਪ ਹਨ। ਬੇਸ਼ੱਕ ਤਿੰਨ ਗੁਰੂ ਸਾਹਿਬਾਨਾਂ ਨੇ ਬਾਣੀ ਨਹੀਂ ਉਚਾਰੀ, ਪਰ ਇਸ ਦੇ ਨਾਲ ਉਹਨਾਂ ਦੀ ਗੁਰਤਾ ਗੱਦੀ ਵਿੱਚ ਜਾਂ ਉਹਨਾਂ ਦੀ ਵਡਿਆਈ ਵਿੱਚ, ਉਹਨਾਂ ਦੇ ਰੁਤਬੇ ਵਿੱਚ ਕੋਈ ਫਰਕ ਨਹੀਂ ਪੈਂਦਾ। ਫਿਰ ਵੀ ਇਹ ਗੁਰਬਾਣੀ ਉਹਨਾਂ ਦਾ ਹੀ ਸਰੂਪ ਹੈ। ਹੁਣ ਆਓ ਤੁਹਾਨੂੰ ਦੱਸਦੇ ਹਾਂ ਕਿ ਆਖਰ ਇਸ ਪਿੱਛੇ ਭੇਦ ਭਰਿਆ ਇਤਿਹਾਸ ਕੀ ਹੈ ਕਿ ਤਿੰਨ ਗੁਰੂ ਸਾਹਿਬਾਨਾਂ ਨੇ ਬਾਣੀ ਨਾ ਉਚਾਰੀ ਹੋਵੇ। ਦਰਅਸਲ ਸੱਚਾਈ ਇਹ ਹੈ ਕਿ ਗੁਰੂ ਸਾਹਿਬਾਨਾਂ ਵੇਲੇ ਸਿੱਖ ਕੌਮ ਉੱਪਰ ਇੱਕ ਬਹੁਤ ਹੀ ਗੰਭੀਰ ਅਤੇ ਖਤਰਨਾਕ ਹਮਲਾ ਹੋਇਆ, ਜਿਸ ਕਰਕੇ ਤਿੰਨ ਗੁਰੂ ਸਾਹਿਬਾਨਾਂ ਨੇ ਬਾਣੀ ਨਹੀਂ ਉਚਾਰੀ। ਇਹ ਹਮਲੇ ਦਾ ਪਿਛੋਕੜ ਸ਼ੁਰੂ ਹੁੰਦਾ ਹੈ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਵੇਲੇ, ਜਦੋਂ ਮੀਣਿਆਂ ਦਾ ਇੱਕ ਗਰੁੱਪ ਸ਼ੁਰੂ ਹੋਇਆ ਜੋ ਗੁਰੂ ਘਰ ਦਾ ਵਿਰੋਧੀ ਸੀ। ਮੀਣਾ ਗਰੁੱਪ ਬਾਬਾ ਪ੍ਰਿਥੀ ਚੰਦ ਨੇ ਸ਼ੁਰੂ ਕੀਤਾ ਸੀ। ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਤਿੰਨ ਪੁੱਤਰ ਸਨ, ਪ੍ਰਿਥੀ ਚੰਦ ਜੋ ਸਭ ਤੋਂ ਵੱਡਾ ਸੀ, ਬਾਬਾ ਮਹਾਦੇਵ ਅਤੇ ਗੁਰੂ ਅਰਜਨ ਦੇਵ ਜੀ। ਜੋ ਸਭ ਤੋਂ ਵੱਡਾ ਪੁੱਤਰ ਬਾਬਾ ਪ੍ਰਿਥੀ ਚੰਦ ਸੀ, ਇਸ ਨੇ ਹੀ ਮੀਣਾ ਗਰੁੱਪ ਸ਼ੁਰੂ ਕੀਤਾ, ਕਿਉਂਕਿ ਪ੍ਰਿਥੀ ਚੰਦ ਨੂੰ ਇਹ ਲੱਗਦਾ ਸੀ ਕਿ ਵੱਡਾ ਹੋਣ ਕਰਕੇ ਗੁਰਗੱਦੀ ਉਸ ਨੂੰ ਮਿਲੇਗੀ। ਪਰ ਜਦੋਂ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਗੁਰਗੱਦੀ ਸਭ ਤੋਂ ਛੋਟੇ ਪੁੱਤਰ ਗੁਰੂ ਅਰਜਨ ਦੇਵ ਸਾਹਿਬ ਜੀ ਨੂੰ ਬਖਸ਼ਿਸ਼ ਕੀਤੀ, ਤਾਂ ਪ੍ਰਿਥੀ ਚੰਦ ਵੈਰ ਕਮਾਉਣ ਲੱਗਾ। ਉਸ ਨੇ ਤਾਂ ਗੁਰਗੱਦੀ ਵਾਲੇ ਦਿਨ ਹੀ ਬਹੁਤ ਵੱਡਾ ਬਖੇੜਾ ਅਤੇ ਝਗੜਾ ਸ਼ੁਰੂ ਕਰ ਲਿਆ। ਗੁਰੂ ਰਾਮਦਾਸ ਪਾਤਸ਼ਾਹ ਜੀ ਨਾਲ ਵੀ ਲੜਿਆ, ਬਾਬਾ ਬੁੱਢਾ ਜੀ ਨਾਲ ਵੀ ਉਹ ਬਹੁਤ ਲੜਿਆ। ਜਦ ਪ੍ਰਿਥੀ ਚੰਦ ਨੇ ਦੇਖਿਆ ਕਿ ਗੁਰਗੱਦੀ ਉਸ ਨੂੰ ਨਹੀਂ ਮਿਲੀ, ਕਿਸੇ ਨੇ ਉਸ ਦੀ ਗੱਲ ਨਹੀਂ ਸੁਣੀ, ਤਾਂ ਉਹ ਦਿਨੋਂ ਦਿਨ ਨਫ਼ਰਤ ਅਤੇ ਵੈਰ ਕਮਾਉਣ ਲੱਗਾ। ਉਹ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਕੱਟੜ ਵਿਰੋਧੀ ਬਣ ਗਿਆ ਅਤੇ ਹਰ ਹੀਲਾ ਵਸੀਲਾ ਕਰਨ ਲੱਗਾ ਕਿ ਗੁਰਗੱਦੀ ਉਹ ਖੋਹ ਲਵੇ।
ਸਭ ਤੋਂ ਪਹਿਲਾਂ ਉਸਨੇ ਗੁਰੂ ਘਰ ਦੇ ਮਸੰਦਾਂ ਨੂੰ ਆਪਣੇ ਨਾਲ ਜੋੜਿਆ, ਉਹਨਾਂ ਨੂੰ ਭੜਕਾਇਆ ਅਤੇ ਸਿੱਖੀ ਵਿਰੁੱਧ ਪ੍ਰਚਾਰ ਕਰਵਾਉਣਾ ਸ਼ੁਰੂ ਕੀਤਾ ਕਿ ਗੁਰਗੱਦੀ ਇਹ ਦਰਅਸਲ ਉਸ ਕੋਲ ਹੈ। ਉਹ ਕੀ ਕਰਦਾ ਸੀ ਕਿ ਮਸੰਦਾਂ ਨੂੰ ਸਾਰੇ ਇਲਾਕਿਆਂ ਦੇ ਵਿੱਚ ਖਿਲਾਰ ਦਿੰਦਾ ਸੀ। ਜੋ ਸਿੱਖ ਸੰਗਤਾਂ ਆਉਂਦੀਆਂ ਸਨ, ਉਸ ਦੇ ਮਸੰਦ ਉਹਨਾਂ ਨੂੰ ਵਰਗਲਾ ਦਿੰਦੇ, ਝੂਠਾ ਪ੍ਰਚਾਰ ਕਰਦੇ ਕਿ ਗੁਰਗੱਦੀ ਪ੍ਰਿਥੀ ਚੰਦ ਕੋਲ ਹੈ ਅਤੇ ਝੂਠ ਬਣਾ ਕੇ ਉਹ ਸੰਗਤਾਂ ਨੂੰ ਪ੍ਰਿਥੀ ਚੰਦ ਦੇ ਡੇਰੇ ਤੇ ਲੈ ਜਾਂਦੇ। ਸਾਰੀ ਭੇਟਾ, ਸਾਰੀ ਮਾਇਆ ਉਹ ਖੁਦ ਲੈ ਲੈਂਦੇ ਅਤੇ ਜਦੋਂ ਲੰਗਰ ਛਕਣ ਦੀ ਵਾਰੀ ਆਉਂਦੀ ਤਾਂ ਉਹ ਸਾਰਿਆਂ ਨੂੰ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕੋਲ ਭੇਜ ਦਿੰਦੇ। ਇਸ ਤਰ੍ਹਾਂ ਗੁਰੂ ਘਰ ਮਾਇਆ ਆਉਣੀ ਤਾਂ ਬੰਦ ਹੋ ਗਈ, ਪਰ ਨਾਲ ਨਾਲ ਗੁਰੂ ਘਰ ਦੇ ਵਿੱਚ ਲੰਗਰ ਵੀ ਕਈ ਦਿਨ ਮਸਤਾਨਾ ਰਹਿਣਾ, ਕਿਉਂਕਿ ਮਾਇਆ ਦੀ ਥੋੜ ਹੋ ਗਈ। ਇਸੇ ਤਰ੍ਹਾਂ ਹੀ ਗੁਰੂ ਸਾਹਿਬ ਦੇ ਮੁਕਾਬਲੇ ਤੇ ਪ੍ਰਿਥੀ ਚੰਦ ਨੇ ਸਾਰੇ ਕੰਮ ਕੀਤੇ। ਜਦੋਂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਹਰਿਮੰਦਰ ਸਾਹਿਬ ਦੀ ਰਚਨਾ ਕੀਤੀ ਤਾਂ ਪ੍ਰਿਥੀ ਚੰਦ ਨੇ ਵੀ ਪਿੰਡ ਹੇਹਰ ਦੇ ਵਿੱਚ ਇੱਕ ਆਲੀਸ਼ਾਨ ਇਮਾਰਤ ਬਣਾਈ, ਜਿਸ ਦੇ ਆਲੇ ਦੁਆਲੇ ਇਸੇ ਤਰ੍ਹਾਂ ਹੀ ਉਸ ਨੇ ਪਾਣੀ ਦਾ ਸਰੋਵਰ ਬਣਾਇਆ। ਇਸ ਜਾਲਸਾਜ਼ ਇਮਾਰਤ ਨੂੰ ਉਹ ਸੱਚਖੰਡ ਦਰਬਾਰ ਕਹਿੰਦਾ ਸੀ, ਜਿਸ ਦੇ ਅੱਜ ਕੱਲ੍ਹ ਸਿਰਫ ਖੰਡਰ ਹੀ ਬਚੇ ਮਿਲਦੇ ਹਨ। ਗੁਰੂ ਸਾਹਿਬ ਦੇ ਮੁਕਾਬਲੇ ਤੇ ਹੀ, ਬਰਾਬਰ ਤੇ ਹੀ ਇਸ ਨੇ ਵੀ ਆਪਣਾ ਵੱਖਰਾ ਦਰਬਾਰ ਲਾਉਣਾ ਸ਼ੁਰੂ ਕੀਤਾ। ਆਪਣੇ ਇਹਦੇ ਮਸੰਦ ਸਨ, ਆਪਣੇ ਇਹਦੇ ਪ੍ਰਚਾਰਕ ਸਨ, ਆਪਣੇ ਇਹਦੇ ਰਾਗੀ ਸਨ। ਸਿੱਖਾਂ ਦੇ ਵਿੱਚ ਇਹ ਝੂਠਾ ਪ੍ਰਚਾਰ ਕਰਦਾ ਰਿਹਾ। ਫਿਰ ਜਦੋਂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਪ੍ਰਕਾਸ਼ ਹੋਇਆ ਤਾਂ ਪ੍ਰਿਥੀ ਚੰਦ ਨੇ ਬਹੁਤ ਚਾਲਾਂ ਚੱਲੀਆਂ ਕਿ ਬਾਲਕ ਹਰਗੋਬਿੰਦ ਜੀ ਨੂੰ ਮਰਵਾ ਦਿੱਤਾ ਜਾਵੇ। ਇਸ ਦੀਆਂ ਗੁਰੂ ਘਰ ਵਿਰੋਧੀ ਚਾਲਾਂ ਕਰਕੇ ਹੀ ਭਾਈ ਗੁਰਦਾਸ ਜੀ ਨੇ ਇਸ ਨੂੰ ਮੀਣਾ ਲਿਖਿਆ ਹੈ। ਮਤਲਬ ਕਿ ਮਕਾਰ ਅਤੇ ਬੇਈਮਾਨ, ਜਿਸ ਦਾ ਕੋਈ ਭਰੋਸਾ ਨਾ ਹੋਵੇ ਉਸ ਨੂੰ ਮੀਣਾ ਕਹਿੰਦੇ ਨੇ। ਇਸੇ ਕਰਕੇ ਪ੍ਰਿਥੀ ਚੰਦ ਤੇ ਉਸ ਤੋਂ ਬਾਅਦ ਜਿੰਨੀਆਂ ਵੀ ਉਹਦੀਆਂ ਪੁਸ਼ਤਾਂ ਨੇ, ਸਾਰਿਆਂ ਨੂੰ ਮੀਣਾ ਹੀ ਕਹਿੰਦੇ ਹਨ। ਪ੍ਰਿਥੀ ਚੰਦ ਸੰਨ ਸੋਲਾਂ ਸੌ ਅਠਾਰਾਂ ਤੱਕ ਜਿੰਦਾ ਰਿਹਾ, ਮੀਣਿਆਂ ਦਾ ਗੁਰੂ ਬਣਿਆ ਰਿਹਾ ਤੇ ਇਸ ਤੋਂ ਬਾਅਦ ਉਸ ਦਾ ਪੁੱਤਰ ਮਨੋਹਰ ਦਾਸ, ਜਿਸ ਨੂੰ ਮਿਹਰਬਾਨ ਕਹਿੰਦੇ ਸਨ, ਉਹ ਗੁਰੂ ਬਣਿਆ। ਇਹ ਵੀ ਆਪਣੇ ਪਿਤਾ ਵਾਂਗ ਗੁਰੂ ਘਰ ਦਾ ਕੱਟੜ ਵਿਰੋਧੀ ਸੀ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਅੰਮ੍ਰਿਤਸਰ ਛੱਡਣ ਤੋਂ ਬਾਅਦ ਮਿਹਰਬਾਨ ਨੇ ਦਰਬਾਰ ਸਾਹਿਬ ਅਤੇ ਅੰਮ੍ਰਿਤਸਰ ਸ਼ਹਿਰ ਉੱਤੇ ਕਬਜ਼ਾ ਕਰ ਲਿਆ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਸਮੇਂ ਤੱਕ, ਯਾਨੀ ਕਿ ਸੰਨ ਸੋਲਾਂ ਸੌ ਛਿਆਨਵੇਂ ਤੱਕ ਮੀਣਿਆਂ ਦਾ ਕਬਜ਼ਾ ਹੀ ਅੰਮ੍ਰਿਤਸਰ ਅਤੇ ਦਰਬਾਰ ਸਾਹਿਬ ਉੱਪਰ ਰਿਹਾ। ਗੁਰੂ ਸਾਹਿਬ ਕੋਈ ਵੀ ਲੜਾਈ ਨਹੀਂ ਸਨ ਕਰਨਾ ਚਾਹੁੰਦੇ, ਖਾਸ ਕਰਕੇ ਦਰਬਾਰ ਸਾਹਿਬ ਵਰਗੇ ਪਵਿੱਤਰ ਸਥਾਨ ਅੰਦਰ। ਇਸੇ ਕਰਕੇ ਹੀ ਉਹ ਅੰਮ੍ਰਿਤਸਰ ਸ਼ਹਿਰ ਤੋਂ ਕਾਫੀ ਦੂਰ ਰਹੇ। ਹੁਣ ਮਿਹਰਬਾਨ ਜੋ ਹੈ ਉਹ ਖੁਦ ਇੱਕ ਲਿਖਾਰੀ ਅਤੇ ਕਵੀ ਸੀ। ਮੀਣਿਆਂ ਦੇ ਪ੍ਰਚਾਰ ਵਿੱਚ ਸਭ ਤੋਂ ਵੱਡਾ ਹੱਥ ਮਿਹਰਬਾਨ ਦਾ ਹੀ ਹੈ। ਮਿਹਰਬਾਨ ਨੇ ਵੀ ਆਪਣੇ ਪਿਤਾ ਵਾਂਗ ਗੁਰੂ ਘਰ ਦੀ ਪੂਰੀ ਨਕਲ ਕੀਤੀ, ਪਰ ਉਹ ਆਪਣੇ ਪਿਤਾ ਪ੍ਰਿਥੀ ਚੰਦ ਤੋਂ ਵੀ ਦੋ ਕਦਮ ਅੱਗੇ ਸੀ, ਕਿਉਂਕਿ ਉਹਨੇ ਬਹੁਤ ਸਾਰਾ ਲਿਟਰੇਚਰ ਲਿਖਣਾ ਸ਼ੁਰੂ ਕੀਤਾ। ਜਿਵੇਂ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੇ ਜਨਮ ਸਾਖੀ ਲਿਖਵਾਈ ਸੀ, ਜਿਸ ਨੂੰ ਕਹਿੰਦੇ ਹਾਂ ਭਾਈ ਬਾਲੇ ਵਾਲੀ ਜਨਮ ਸਾਖੀ, ਤਾਂ ਇਸ ਦੇ ਮੁਕਾਬਲੇ ਤੇ ਮਿਹਰਬਾਨ ਨੇ ਵੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੀ ਇੱਕ ਜਨਮ ਸਾਖੀ ਲਿਖੀ, ਜੋ ਅੱਜ ਵੀ ਛਪੀ ਮਿਲਦੀ ਹੈ, ਜਿਸ ਨੂੰ ਕਹਿੰਦੇ ਹਨ ਮਿਹਰਬਾਨ ਜਨਮ ਸਾਖੀ। ਇਸੇ ਜਨਮ ਸਾਖੀ ਦੀਆਂ ਕਈ ਕਾਪੀਆਂ ਕਰ ਕਰਕੇ ਦੂਰ ਦੂਰ ਮੀਣਿਆਂ ਨੇ ਵੰਡੀਆਂ, ਜਿਸ ਦੀਆਂ ਕਈ ਕਾਪੀਆਂ ਕਈ ਨਾਵਾਂ ਹੇਠ ਅੱਜ ਵੀ ਛਪੀਆਂ ਮਿਲਦੀਆਂ ਨੇ। ਇਹਨਾਂ ਦਾ ਖੁਲਾਸਾ ਅਸੀਂ ਕਿਸੇ ਵੱਖਰੀ ਵੀਡੀਓ ਵਿੱਚ ਕਰਾਂਗੇ। ਇਹ ਸਾਰਾ ਕੁਝ ਅਸੀਂ ਤੁਹਾਨੂੰ ਤਾਂ ਦੱਸ ਰਹੇ ਹਾਂ ਕਿ ਤੁਸੀਂ ਸਮਝ ਸਕੋ ਕਿ ਮੀਣੇ ਕਿਸ ਹੱਦ ਤੱਕ ਗੁਰੂ ਘਰ ਦੇ ਵਿਰੋਧੀ ਸਨ। ਹੁਣ ਅਸੀਂ ਅਸਲੀ ਗੱਲ ਤੇ ਆਉਂਦੇ ਹਾਂ।
ਕਿ ਗੁਰੂ ਸਾਹਿਬਾਨਾਂ ਨੇ ਬਾਣੀ ਕਿਉਂ ਨਹੀਂ ਉਚਾਰੀ। ਦਰਅਸਲ ਗੱਲ ਇਹ ਹੈ ਕਿ ਮੀਣਿਆਂ ਨੇ ਨਕਲੀ ਬਾਣੀ ਬਣਾਉਣੀ ਸ਼ੁਰੂ ਕਰ ਦਿੱਤੀ ਸੀ, ਜਿਸ ਨੂੰ ਅਸੀਂ ਕੱਚੀ ਬਾਣੀ ਕਹਿੰਦੇ ਹਾਂ। ਕੇਸਰ ਸਿੰਘ ਛਿੱਬਰ ਆਪਣੀ ਕਿਤਾਬ ਬੰਸਾਵਲੀ ਨਾਮਾ ਵਿੱਚ ਇਸ ਗੱਲ ਦਾ ਪਤਾ ਦਿੰਦਾ ਹੈ। ਉਹ ਲਿਖਦਾ ਹੈ, ਮਿਹਰਬਾਨ ਪੁੱਤ ਪਿਰਥੀਏ ਕਾ ਕਵੀਸ਼ਰੀ ਕਰੇ, ਤਿੰਨ ਭੀ ਬਾਣੀ ਬਹੁਤ ਬਣਾਈ। ਸੋ ਮਿਹਰਬਾਨ ਪੁੱਤਰ ਜੋ ਪ੍ਰਿਥੀ ਚੰਦ ਦਾ ਸੀ, ਬੜੀ ਕਵੀਸ਼ਰੀ ਕਰਦਾ ਸੀ, ਉਹਨੇ ਬਹੁਤ ਆਪਣੀ ਬਾਣੀ ਲਿਖੀ। ਭੋਗ ਗੁਰੂ ਨਾਨਕ ਜੀ ਦਾ ਹੀ ਪਾਈ, ਗੁਰੂ ਨਾਨਕ ਦੇਵ ਜੀ ਦੇ ਨਾਂ ਤੇ ਹੀ ਉਹ ਆਪਣੀ ਬਾਣੀ ਦਾ ਭੋਗ ਪਾਉਂਦਾ ਸੀ। ਡੂਮ ਲੱਗੇ ਸ਼ਬਦ ਮੀਣਿਆਂ ਦੇ ਗਾਵਣ, ਦੂਜਾ ਦਰਬਾਰ ਵੱਡਾ ਗੁਰਿਆਈ ਦਾ ਲਗੇਸ ਬਣਾਵਣ। ਮਤਲਬ ਕਿ ਜਿਹੜੇ ਰਾਗੀ ਸਨ ਗੁਰੂ ਘਰ ਦੇ, ਉਹਨਾਂ ਨੇ ਵੀ ਭੁਲੇਖੇ ਵਿੱਚ ਆ ਕੇ ਮੀਣਿਆਂ ਦੀ ਕਵਿਤਾ ਜਿਹੜੀ ਰਚੀ ਸੀ ਉਹਦਾ ਕੀਰਤਨ ਕਰਨ ਲੱਗੇ। ਇਹ ਇੱਕ ਬਹੁਤ ਵੱਡਾ ਹਮਲਾ ਸੀ, ਕਿਉਂਕਿ ਬਹੁਤ ਭੁਲੇਖਾ ਸੰਗਤਾਂ ਵਿੱਚ ਪੈਣਾ ਸ਼ੁਰੂ ਹੋ ਗਿਆ ਸੀ ਕਿ ਸੱਚੀ ਬਾਣੀ ਗੁਰੂ ਸਾਹਿਬ ਦੀ ਬਾਣੀ ਕਿਹੜੀ ਹੈ ਅਤੇ ਕੱਚੀ ਬਾਣੀ ਜੋ ਕਿ ਮੀਣਿਆਂ ਦੀ ਰਚੀ ਹੋਈ ਹੈ ਉਹ ਕਿਹੜੀ ਹੈ। ਸੋ ਸਭ ਤੋਂ ਪਹਿਲਾਂ ਕੱਚੀ ਬਾਣੀ ਮਿਹਰਬਾਨ ਨੇ ਹੀ ਲਿਖਣੀ ਸ਼ੁਰੂ ਕੀਤੀ। ਇਹ ਮਿਹਰਬਾਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਵੇਲੇ ਤੱਕ ਜਿੰਦਾ ਰਿਹਾ ਤੇ ਇਸ ਦੀ ਮੌਤ ਤੋਂ ਬਾਅਦ ਇਸ ਦਾ ਪੁੱਤਰ ਹਰਜੀ ਉਹ ਵੀ ਨਕਲੀ ਬਾਣੀ ਬਣਾਉਣ ਲੱਗਾ ਤੇ ਉਹ ਮੀਣਿਆਂ ਦਾ ਗੁਰੂ ਬਣਿਆ। ਸੋ ਹਰਜੀ ਤੇ ਮਿਹਰਬਾਨ ਨੇ ਬਹੁਤ ਜ਼ਿਆਦਾ ਕੱਚੀ ਬਾਣੀ ਲਿਖੀ। ਸਭ ਤੋਂ ਖਤਰਨਾਕ ਗੱਲ ਜੋ ਅਸੀਂ ਪਹਿਲਾਂ ਦੱਸੀ ਹੈ ਕਿ ਇਹ ਆਪਣੀ ਨਕਲੀ ਬਾਣੀ ਅਸਲੀ ਬਾਣੀ ਨਾਲ, ਗੁਰੂ ਸਾਹਿਬਾਨਾਂ ਦੀ ਬਾਣੀ ਨਾਲ ਮਿਕਸ ਕਰਕੇ ਉਹਦੇ ਵਿੱਚ ਰਲਾ ਪਾ ਕੇ ਲਿਖਦੇ ਸਨ। ਜਿਵੇਂ ਪਹਿਲੇ ਗੁਰੂ ਸਾਹਿਬਾਨ ਆਪਣੀ ਬਾਣੀ ਵਿੱਚ ਨਾਨਕ ਸ਼ਬਦ ਵਰਤਦੇ ਸਨ, ਠੀਕ ਇਸੇ ਤਰ੍ਹਾਂ ਮੀਣੇ ਵੀ ਕਰਨ ਲੱਗੇ। ਉਹ ਆਪਣੀਆਂ ਕਵਿਤਾਵਾਂ ਵਿੱਚ ਨਾਨਕ ਸ਼ਬਦ ਹੀ ਵਰਤਦੇ। ਸੋ ਗੁਰੂ ਸਾਹਿਬ ਦੇ ਵੇਲੇ ਸਾਰੀ ਬਾਣੀ ਵੱਖੋ ਵੱਖਰੀਆਂ ਪੋਥੀਆਂ ਵਿੱਚ ਸੀ। ਸੋ ਮੀਣਿਆਂ ਨੇ ਵੀ ਗੁਰਬਾਣੀ ਦੀਆਂ ਵੱਖੋ ਵੱਖਰੀਆਂ ਪੋਥੀਆਂ ਲਿਖਣੀਆਂ ਸ਼ੁਰੂ ਕਰ ਦਿੱਤੀਆਂ। ਅਸਲੀ ਬਾਣੀ ਲੈ ਕੇ ਉਹਦੇ ਨਾਂ ਤੇ ਨਕਲੀ ਕੱਚੀ ਬਾਣੀ ਲਿਖਦੇ। ਫਿਰ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦਾ ਨਾਮ ਇਹ ਆਪਣੀ ਰਚਨਾ ਦੇ ਵਿੱਚ ਵਰਤ ਲੈਂਦੇ। ਭੁਲੇਖਾ ਇਹ ਪਾਇਆ ਜਾਂਦਾ ਕਿ ਇਹ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੀ ਬਾਣੀ ਹੈ ਜਾਂ ਬਾਕੀ ਗੁਰੂ ਸਾਹਿਬਾਨਾਂ ਦੀ ਬਾਣੀ ਹੈ, ਪਰ ਹੁੰਦੀ ਸੀ ਇਹ ਕੱਚੀ ਬਾਣੀ। ਫਿਰ ਇਹ ਜਿੰਨੀਆਂ ਪੋਥੀਆਂ ਮੀਣਿਆਂ ਨੇ ਲਿਖੀਆਂ, ਇਹ ਉਹਨਾਂ ਨੇ ਕਾਪੀਆਂ ਕਰ ਕਰਕੇ, ਉਤਾਰੇ ਕਰ ਕਰਕੇ ਦੂਰ ਦੂਰ ਤੱਕ ਸੰਗਤਾਂ ਦੇ ਵਿੱਚ ਵੰਡਿਆ, ਤਾਂ ਕਿ ਸਾਰਿਆਂ ਨੂੰ ਇਹ ਭੁਲੇਖਾ ਪੈ ਜਾਵੇ ਕਿ ਇਹ ਜੋ ਕੱਚੀ ਬਾਣੀ ਹੈ, ਜੋ ਮੀਣਿਆਂ ਦੀ ਰਚਨਾ ਹੈ, ਇਹ ਗੁਰੂ ਘਰ ਤੋਂ ਹੀ ਆਈ ਹੈ। ਜਿੰਨੀਆਂ ਪੋਥੀਆਂ ਮੀਣਿਆਂ ਨੇ ਲਿਖੀਆਂ, ਉਹਨਾਂ ਵਿੱਚੋਂ ਅੱਜ ਟੋਟਲ ਛੱਬੀ ਪੋਥੀਆਂ ਮਿਲਦੀਆਂ ਨੇ ਜਿਨ੍ਹਾਂ ਵਿੱਚ ਇਹਨਾਂ ਦੀ ਕੱਚੀ ਬਾਣੀ ਲਿਖੀ ਹੋਈ ਹੈ। ਹੁਣ ਇਹਨਾਂ ਦੇ ਵਿੱਚੋਂ ਅਸੀਂ ਕੁਝ ਤੁਹਾਨੂੰ ਉਦਾਹਰਨਾਂ ਦਿੰਦੇ ਹਾਂ ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਕਿ ਇਹ ਕਿਸ ਲੈਵਲ ਦੀ ਕਵਿਤਾ ਰਚਦੇ ਸਨ। ਹੁਣ ਤੁਸੀਂ ਪਹਿਲਾਂ ਦੇਖੋ, ਜਿਵੇਂ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਗੁਰਬਾਣੀ ਸ਼ੁਰੂ ਹੁੰਦੀ ਹੈ ਇੱਕ ਓੰਕਾਰ ਤੋਂ ਅਤੇ ਉਹ ਚੱਲਦੀ ਹੈ ਗੁਰਪ੍ਰਸਾਦ ਤੱਕ। ਫਿਰ ਅੱਗੇ ਜਪਜੀ ਸਾਹਿਬ ਸ਼ੁਰੂ ਹੁੰਦਾ ਹੈ, ਜਿਸ ਦਾ ਪਹਿਲਾ ਸ਼ਲੋਕ ਹੈ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਹੁਣ ਤੁਸੀਂ ਦੇਖੋ ਕਿ ਇਸ ਸੱਚੀ ਬਾਣੀ ਨੂੰ, ਅਸਲੀ ਬਾਣੀ ਨੂੰ ਮੀਣਿਆਂ ਨੇ ਕਿਵੇਂ ਵਿਗਾੜ ਕੇ ਲਿਖਿਆ ਹੈ। ਹੁਣ ਤੁਸੀਂ ਦੇਖੋ, ਅਜੂਨੀ ਸੈਭੰ ਦੀ ਥਾਂ ਉਹਨਾਂ ਨੇ ਅਜੂਨੀ ਸੰਭੋ ਲਿਖ ਦਿੱਤਾ ਹੈ। ਸਤਿਗੁਰ ਪ੍ਰਸਾਦ ਨੂੰ ਬਦਲ ਕੇ ਸਤਿਗੁਰੂ ਕੇ ਪ੍ਰਸਾਦ ਕਰ ਦਿੱਤਾ ਹੈ ਅਤੇ ਮੂਲ ਮੰਤਰ ਜੋ ਸ਼ਲੋਕ ਤੋਂ ਪਹਿਲਾਂ ਆਉਂਦਾ ਹੈ ਉਸ ਨੂੰ ਇਹਨਾਂ ਨੇ ਸ਼ਲੋਕ ਤੋਂ ਬਾਅਦ ਲਿਖਿਆ ਹੈ।
ਸੋ ਇਸ ਤੋਂ ਸਾਫ਼ ਜ਼ਾਹਰ ਹੈ ਕਿ ਮੀਣੇ ਗੁਰੂ ਸਾਹਿਬਾਨਾਂ ਦੀ ਬਾਣੀ ਦੀ ਨਕਲ ਕਰਦੇ ਸਨ। ਇਸੇ ਤਰ੍ਹਾਂ ਹੀ ਸਾਰੇ ਜਪਜੀ ਸਾਹਿਬ ਦੇ ਮੁਕਾਬਲੇ ਇਹਨਾਂ ਨੇ ਵੀ ਆਪਣਾ ਨਕਲੀ ਜਪਜੀ ਸਾਹਿਬ ਲਿਖਿਆ। ਹੁਣ ਜਿਵੇਂ ਅਸੀਂ ਦੱਸਿਆ ਹੈ ਕਿ ਜ਼ਰੂਰੀ ਗੱਲ ਇਹ ਸਮਝਣ ਵਾਲੀ ਹੈ ਕਿ ਮੀਣੇ ਆਪਣੀਆਂ ਕਵਿਤਾਵਾਂ ਵਿੱਚ ਨਾਨਕ ਸ਼ਬਦ ਵਰਤਦੇ ਸਨ ਤਾਂ ਕਿ ਇਹ ਭੁਲੇਖਾ ਰਵੇ ਸੰਗਤਾਂ ਵਿੱਚ ਕਿ ਮੀਣੇ ਜੋ ਹਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੀ ਗੱਦੀ ਦੇ ਅਸਲ ਵਾਰਸ ਹਨ। ਪਰ ਸਿੱਖ ਪਰੰਪਰਾ ਦੇ ਵਿੱਚ ਅਸੂਲਨ ਤੌਰ ਤੇ ਨਾਨਕ ਸ਼ਬਦ ਸਿਰਫ ਤੇ ਸਿਰਫ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਵਾਰਸ ਗੁਰੂ ਸਾਹਿਬਾਨ ਹੀ ਵਰਤਦੇ ਹੁੰਦੇ ਸਨ। ਹੋਰ ਕਿਸੇ ਨੂੰ ਨਾਨਕ ਸ਼ਬਦ ਵਰਤਣ ਦਾ ਹੱਕ ਨਹੀਂ ਸੀ। ਭਗਤਾਂ ਨੇ, ਭੱਟਾਂ ਨੇ, ਗੁਰਸਿੱਖਾਂ ਨੇ, ਕਿਸੇ ਨੇ ਵੀ ਆਪਣੀ ਬਾਣੀ ਵਿੱਚ ਨਾਨਕ ਸ਼ਬਦ ਨਹੀਂ ਵਰਤਿਆ। ਜਿਵੇਂ ਮੀਣਿਆਂ ਨੇ ਜਪਜੀ ਸਾਹਿਬ ਕਾਪੀ ਕੀਤਾ ਸੀ, ਇਸੇ ਤਰ੍ਹਾਂ ਹੀ ਉਹਨਾਂ ਨੇ ਨਕਲ ਕਰਕੇ ਸੁਖਮਨੀ ਸਾਹਿਬ, ਬਾਵਨ ਅੱਖਰੀ, ਓੰਕਾਰ, ਭਗਤ ਬਾਣੀ ਤੇ ਹੋਰ ਬਹੁਤ ਕਵਿਤਾਵਾਂ ਲਿਖੀਆਂ, ਸਾਰੀਆਂ ਗੁਰਬਾਣੀ ਦੇ ਮੁਕਾਬਲੇ ਤੇ। ਸੋ ਜਿਵੇਂ ਮੀਣੇ ਨਾਨਕ ਸ਼ਬਦ ਦੀ ਗਲਤ ਵਰਤੋਂ ਕਰਦੇ ਸਨ, ਇਵੇਂ ਹੀ ਇਹ ਮਹੱਲਾ ਸ਼ਬਦ ਵੀ ਵਰਤਦੇ ਸਨ। ਹੁਣ ਮਹੱਲਾ ਸ਼ਬਦ ਤੋਂ ਸਾਨੂੰ ਇਹ ਪਤਾ ਲੱਗਦਾ ਹੈ ਕਿ ਇਹ ਕਿੰਨਵੇਂ ਗੁਰੂ ਸਾਹਿਬ ਦੀ ਬਾਣੀ ਹੈ। ਜਿਵੇਂ ਮਹੱਲਾ ਪਹਿਲਾ ਹੋਵੇ ਤਾਂ ਮਤਲਬ ਕਿ ਇਹ ਪਹਿਲੇ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਬਾਣੀ ਹੈ। ਮਹੱਲਾ ਤੀਜਾ ਹੋਵੇ ਤਾਂ ਮਤਲਬ ਕਿ ਇਹ ਗੁਰੂ ਅਮਰਦਾਸ ਪਾਤਸ਼ਾਹ ਜੀ ਦੀ ਬਾਣੀ ਹੈ। ਸੋ ਮੀਣਿਆਂ ਨੇ ਸਿਰਫ ਕੱਚੀ ਬਾਣੀ ਹੀ ਨਹੀਂ ਲਿਖੀ, ਬਲਕਿ ਮਹੱਲਾ ਪਹਿਲਾ ਤੋਂ ਲੈ ਕੇ ਮਹੱਲਾ ਪੰਜਵਾਂ ਤੱਕ ਉਹਨਾਂ ਨੇ ਕਵਿਤਾਵਾਂ ਲਿਖੀਆਂ, ਕਿਉਂਕਿ ਉਹਨਾਂ ਕਵਿਤਾਵਾਂ ਦੇ ਵਿੱਚ ਇਹਨਾਂ ਨੇ ਇਹ ਹੈਡਿੰਗ ਵਰਤੀਆਂ ਸਨ ਸੰਗਤਾਂ ਵਿੱਚ ਭੁਲੇਖਾ ਪਾਉਣ ਲਈ ਕਿ ਇਹ ਪਹਿਲੇ ਗੁਰੂ ਸਾਹਿਬਾਨਾਂ ਦੀ ਬਾਣੀ ਹੈ। ਸੋ ਸਾਡਾ ਮਤਲਬ ਕਹਿਣ ਦਾ ਕਿ ਜਿਹੜੇ ਸ਼ਬਦ ਗੁਰੂ ਸਾਹਿਬਾਨਾਂ ਨੇ ਉਚਾਰੇ ਸਨ, ਉਹਨਾਂ ਦੀਆਂ ਕਾਪੀਆਂ, ਉਹਨਾਂ ਦੀਆਂ ਪੋਥੀਆਂ ਮੀਣਿਆਂ ਕੋਲ ਮੌਜੂਦ ਸਨ। ਉਹਨਾਂ ਤੋਂ ਹੀ ਨਕਲ ਕਰਕੇ ਮੀਣਿਆਂ ਨੇ ਅਸਲੀ ਗੁਰਬਾਣੀ ਨੂੰ ਤੋੜ ਮਰੋੜ ਕੇ ਆਪਣੇ ਵੱਖਰੇ ਅੰਦਾਜ਼ ਵਿੱਚ ਲਿਖਿਆ। ਤੇ ਇਹ ਕੱਚੀਆਂ ਰਚਨਾਵਾਂ ਦੇ ਵਿੱਚ, ਕਵਿਤਾਵਾਂ ਦੇ ਵਿੱਚ ਉਹਨਾਂ ਨੇ ਨਾਨਕ ਸ਼ਬਦ ਵਰਤਿਆ ਅਤੇ ਜੋ ਮਹੱਲਾ ਹੈਡਿੰਗ ਹੈ ਉਹ ਵੀ ਵਰਤੀ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਸ਼ਹਾਦਤ ਤੋਂ ਬਾਅਦ ਇਹਨਾਂ ਨੇ ਇੱਕ ਹੋਰ ਚਾਲ ਚੱਲੀ। ਉਹ ਇਹ ਕਿ ਇਹਨਾਂ ਨੇ ਆਪਣੀ ਨਕਲੀ ਬਾਣੀ ਵਿੱਚ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਗੁਰੂ ਲਿਖਣਾ ਸ਼ੁਰੂ ਕਰ ਦਿੱਤਾ ਤੇ ਇਹ ਗੱਲ ਬਣਾਈ ਕਿ ਗੁਰੂ ਸਾਹਿਬ ਨੇ ਸ਼ਹੀਦ ਹੋਣ ਤੋਂ ਪਹਿਲਾਂ ਬਾਬਾ ਪ੍ਰਿਥੀ ਚੰਦ ਨੂੰ ਗੁਰਤਾ ਗੱਦੀ ਦੇ ਦਿੱਤੀ ਸੀ। ਮੀਣਿਆਂ ਦੀ ਇਹ ਚਾਲ ਸੀ ਕਿ ਜਦੋਂ ਫਿਊਚਰ ਵਿੱਚ ਸਿੱਖ ਕੌਮ ਦੇ ਲੋਕ ਇਹ ਗ੍ਰ- ਉਹਨਾਂ ਦੇ ਗ੍ਰੰਥ ਪੜ੍ਹਨਗੇ, ਉਹਨਾਂ ਦੀਆਂ ਕਵਿਤਾਵਾਂ ਪੜ੍ਹਨਗੇ, ਤਾਂ ਉਹਨਾਂ ਨੂੰ ਭੁਲੇਖਾ ਪੈ ਜਾਵੇਗਾ ਕਿ ਸ਼ਾਇਦ ਮੀਣੇ ਗੁਰਗੱਦੀ ਦੇ ਅਸਲ ਵਾਰਸ ਹਨ ਅਤੇ ਉਹਨਾਂ ਦੀਆਂ ਜੋ ਰਚਨਾਵਾਂ ਹਨ ਸਿੱਖ ਪੰਥ ਵਿੱਚ ਮਕਬੂਲ ਹੋ ਜਾਣਗੀਆਂ। ਮੀਣਿਆਂ ਦੀਆਂ ਪੁਸ਼ਤਾਂ ਵਿੱਚੋਂ ਹੀ ਹਰਜੀ, ਕੁਸ਼ਲਦਾਸ, ਦਰਬਾਰੀ ਦਾਸ ਜਿਹੜੇ ਕਿ ਮੀਣਿਆਂ ਦੇ ਲਿਖਾਰੀ ਹੋਏ ਹਨ, ਉਹਨਾਂ ਸਾਰੀਆਂ ਦੀਆਂ ਪੋਥੀਆਂ ਵਿੱਚ ਇਹ ਗੱਲ ਲਿਖੀ ਮਿਲਦੀ ਹੈ। ਇਸ ਵਿੱਚ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਪੰਜਵੇਂ ਗੁਰੂ ਮੰਨ ਕੇ ਫਿਰ ਪੰਜਵੀਂ ਲਾਈਨ ਤੋਂ ਆਪਣੀ ਗੱਦੀ ਤੇ ਗੁਰੂ ਲਿਖਦੇ ਨੇ। ਮੀਣੇ ਪ੍ਰਿਥੀ ਚੰਦ ਨੂੰ ਗੁਰੂ ਸਾਹਿਬ ਕਹਿੰਦੇ ਸਨ, ਸੋ ਉਹ ਬਣਿਆ ਛੇਵਾਂ ਗੁਰੂ। ਫਿਰ ਉਸ ਦਾ ਪੁੱਤਰ ਮਿਹਰਵਾਨ ਬਣਿਆ ਸੱਤਵਾਂ ਗੁਰੂ ਤੇ ਮਿਹਰਬਾਨ ਦਾ ਪੁੱਤਰ ਹਰਜੀ ਬਣਿਆ ਅੱਠਵਾਂ ਗੁਰੂ। ਫਿਰ ਉਸ ਤੋਂ ਬਾਅਦ ਕਮਲ ਨੈਣ, ਹਰਨੰਦ, ਅਭੇ ਰਾਮ, ਅੱਗੇ ਤੋਂ ਅੱਗੇ ਇਹਨਾਂ ਦੀ ਗੱਦੀ ਚੱਲਦੀ ਗਈ। ਪਰ ਮਿਹਰਬਾਨ ਦੇ ਪੁੱਤਰ ਹਰਜੀ ਤੋਂ ਬਾਅਦ ਕਿਸੇ ਨੇ ਵੀ ਕੋਈ ਕਵਿਤਾ ਜਾਂ ਕੱਚੀ ਬਾਣੀ ਨਹੀਂ ਲਿਖੀ। ਸੋ ਇਸੇ ਕਰਕੇ ਇਹਨਾਂ ਦੀਆਂ ਪੋਥੀਆਂ ਵਿੱਚ ਮਹੱਲਾ ਛੇਵਾਂ, ਮਹੱਲਾ ਸੱਤਵਾਂ ਅਤੇ ਮਹੱਲਾ ਅੱਠਵਾਂ ਦੀਆਂ ਹੈਡਿੰਗਸ ਮਿਲਦੀਆਂ ਨੇ। ਸੋ ਮੀਣਿਆਂ ਦੀਆਂ ਪੋਥੀਆਂ ਦੀ ਸਭ ਤੋਂ ਵੱਡੀ ਪਹਿਚਾਣ ਇਹੀ ਹੈ ਕਿ ਇਹਨਾਂ ਦੀਆਂ ਪੋਥੀਆਂ ਦੇ ਵਿੱਚ ਮਹੱਲਾ ਛੇਵਾਂ ਤੋਂ ਲੈ ਕੇ ਅੱਠਵਾਂ ਤੱਕ ਇਹ ਨਾਵਾਂ ਹੇਠ ਰਚਨਾਵਾਂ ਜਾਂ ਕਵਿਤਾਵਾਂ ਮਿਲਦੀਆਂ ਨੇ। ਸੋ ਜਿਵੇਂ ਅਸੀਂ ਪਹਿਲਾਂ ਦੱਸਿਆ ਹੈ ਕਿ ਮੀਣਿਆਂ ਦੇ ਵਿੱਚ ਹਰਜੀ ਤੋਂ ਬਾਅਦ, ਮਤਲਬ ਕਿ ਅੱਠਵੇਂ ਗੁਰੂ ਤੋਂ ਬਾਅਦ ਕਿਸੇ ਨੇ ਕੋਈ ਕਵਿਤਾ ਨਹੀਂ ਲਿਖੀ, ਕੋਈ ਵੀ ਰਚਨਾ ਨਹੀਂ ਰਚੀ। ਇਸੇ ਕਰਕੇ ਇਹਨਾਂ ਦੇ ਗ੍ਰੰਥ ਸਿਰਫ ਮਹੱਲਾ ਅੱਠਵਾਂ ਤੱਕ ਹੀ ਜਾਂਦੇ ਨੇ, ਉਸ ਤੋਂ ਬਾਅਦ ਇਹਨਾਂ ਦੀ ਕੋਈ ਕੱਚੀ ਬਾਣੀ ਜਾਂ ਕੋਈ ਕਵਿਤਾ ਨਹੀਂ ਮਿਲਦੀ। ਸੋ ਇਸ ਦੇ ਉਲਟ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਜਿਸ ਗ੍ਰੰਥ ਦੀ, ਆਦਿ ਗ੍ਰੰਥ ਦੀ ਰਚਨਾ ਕੀਤੀ ਸੀ, ਸੰਪਾਦਨਾ ਕੀਤੀ ਸੀ, ਉਹਦੇ ਵਿੱਚ ਅਸਲ ਬਾਣੀ ਹੈ ਤੇ ਉਹ ਚੱਲਦੀ ਹੈ ਮਹੱਲਾ ਪਹਿਲਾ ਤੋਂ ਪੰਜਵਾਂ ਤੱਕ, ਫਿਰ ਛੇਵਾਂ, ਸੱਤਵਾਂ, ਅੱਠਵਾਂ ਉਹਦੇ ਵਿੱਚ ਗਾਇਬ ਹਨ, ਤਾਂ ਕਿ ਮੀਣਿਆਂ ਦੇ ਜੋ ਗ੍ਰੰਥ ਨੇ, ਜੋ ਪੋਥੀਆਂ ਨੇ, ਉਹਨਾਂ ਨਾਲੋਂ ਵਖਰੇਵਾਂ ਹੋ ਜਾਵੇ। ਹੁਣ ਮੀਣਿਆਂ ਦੇ ਗ੍ਰੰਥ ਮਹੱਲਾ ਅੱਠਵਾਂ ਤੱਕ ਚੱਲਦੇ ਨੇ, ਉਸ ਤੋਂ ਬਾਅਦ ਨਹੀਂ। ਇਸੇ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਨੌਵੇਂ ਮਹੱਲੇ ਦੇ ਵਿੱਚ ਫਿਰ ਬਾਣੀ ਮਿਲਦੀ ਹੈ। ਸੋ ਬਾਣੀ ਗੁਰੂ ਸਾਹਿਬਾਨ ਨੇ ਮਹੱਲਾ ਨੌਵਾਂ ਦੇ ਸਰੂਪ ਦੇ ਵਿੱਚ ਦੁਬਾਰਾ ਪ੍ਰਗਟ ਕੀਤੀ। ਇਹੋ ਹੀ ਸਭ ਤੋਂ ਜ਼ਰੂਰੀ ਕਾਰਨ ਹੈ ਕਿ ਮੀਣਿਆਂ ਦਾ ਕੂੜ ਪ੍ਰਚਾਰ ਇੰਨਾ ਵੱਧ ਗਿਆ ਸੀ, ਇੰਨੀ ਜ਼ਿਆਦਾ ਨਕਲੀ ਤੇ ਕੱਚੀ ਬਾਣੀ ਵੰਡੀ ਜਾ ਰਹੀ ਸੀ ਕਿ ਗੁਰਬਾਣੀ ਦੀ ਪਵਿੱਤਰਤਾ ਨੂੰ, ਗੁਰਬਾਣੀ ਦੇ ਸ਼ੁੱਧ ਸਰੂਪ ਨੂੰ ਖਤਰਾ ਪੈ ਗਿਆ ਸੀ। ਇਸੇ ਲਈ ਗੁਰੂ ਸਾਹਿਬਾਨਾਂ ਨੇ ਰੱਬੀ ਹੁਕਮ ਦੇ ਵਿੱਚ ਇਹ ਵੱਡਾ ਫੈਸਲਾ ਕੀਤਾ ਕਿ ਛੇਵੇਂ, ਸੱਤਵੇਂ ਅਤੇ ਅੱਠਵੇਂ ਗੁਰੂ ਸਾਹਿਬਾਨਾਂ ਨੇ ਕੋਈ ਵੀ ਨਵੀਂ ਬਾਣੀ ਨਹੀਂ ਉਚਾਰੀ, ਕੋਈ ਸ਼ਬਦ ਨਹੀਂ ਉਚਾਰਿਆ, ਤਾਂ ਕਿ ਸੱਚੀ ਬਾਣੀ ਨੂੰ, ਅਸਲ ਬਾਣੀ ਨੂੰ ਹਮੇਸ਼ਾ ਲਈ ਕੱਚੀ ਬਾਣੀ ਤੋਂ ਵੱਖਰਾ ਰੱਖਿਆ ਜਾ ਸਕੇ। ਸੋ ਇਸ ਨਾਲ ਹੀ ਇੱਕ ਅਟਲ ਨਿਸ਼ਾਨੀ ਬਣ ਗਈ। ਅਸਲੀ ਗੁਰਬਾਣੀ ਹਮੇਸ਼ਾ ਮਹੱਲਾ ਪੰਜਵਾਂ ਤੱਕ ਮਿਲੇਗੀ, ਮਹੱਲਾ ਛੇਵਾਂ, ਸੱਤਵਾਂ, ਅੱਠਵਾਂ ਹਮੇਸ਼ਾ ਮੀਣਿਆਂ ਦੇ ਗ੍ਰੰਥਾਂ ਵਿੱਚ ਮਿਲਣਗੇ। ਮਹੱਲਾ ਨੌਵਾਂ ਅਸਲ ਗੁਰੂ ਗ੍ਰੰਥ ਸਾਹਿਬ ਵਿੱਚ ਮਿਲੇਗਾ, ਪਰ ਮਹੱਲਾ ਨੌਵਾਂ ਮੀਣਿਆਂ ਦੇ ਗ੍ਰੰਥਾਂ ਵਿੱਚ ਬਿਲਕੁਲ ਨਹੀਂ ਮਿਲੇਗਾ। ਸੋ ਇਸ ਤਰ੍ਹਾਂ ਗੁਰੂ ਸਾਹਿਬ ਵੇਲੇ ਜਦੋਂ ਵੀ ਸਿੱਖ ਕੋਈ ਗ੍ਰੰਥ ਦੇਖਦੇ ਸਨ ਜਿਹਦੇ ਵਿੱਚ ਬਾਣੀ ਲਿਖੀ ਹੁੰਦੀ ਸੀ, ਤਾਂ ਉਹਨਾਂ ਨੂੰ ਉਸੇ ਵੇਲੇ ਪਛਾਣ ਆ ਜਾਂਦੀ ਸੀ ਕਿ ਅਸਲੀ ਬਾਣੀ ਕਿਹੜੀ ਹੈ, ਅਸਲੀ ਗ੍ਰੰਥ ਕਿਹੜਾ ਹੈ ਤੇ ਨਕਲੀ ਕਿਹੜਾ ਹੈ। ਬਸ ਇਹੋ ਹੀ ਸਭ ਤੋਂ ਵੱਡਾ ਕਾਰਨ ਹੈ ਕਿ ਗੁਰੂ ਸਾਹਿਬਾਨਾਂ ਨੇ ਇੱਕ ਵੱਡਾ ਫੈਸਲਾ ਕਰਕੇ ਰੱਬੀ ਰਜ਼ਾ ਦੇ ਵਿੱਚ ਸਿੱਖ ਪੰਥ ਨੂੰ ਇੱਕ ਵੱਡੇ ਹਮਲੇ ਤੋਂ ਬਚਾਉਣ ਲਈ ਗੁਰਬਾਣੀ ਰ- ਨਾ ਰਚਣ ਦਾ ਫੈਸਲਾ ਕੀਤਾ। ਉਹ ਇਸ ਕਰਕੇ ਨਹੀਂ ਕਿ ਗੁਰੂ ਸਾਹਿਬ ਨੂੰ ਬਾਣੀ ਨਹੀਂ ਸੀ ਆ ਸਕਦੀ, ਇਹ ਬਿਲਕੁਲ ਹੀ ਗਲਤ ਗੱਲ ਹੈ। ਦਰਅਸਲ ਗੁਰੂ ਸਾਹਿਬਾਨ ਦਾ ਆਪਣਾ ਫੈਸਲਾ ਸੀ ਕਿ ਗੁਰਬਾਣੀ ਦੀ ਰਚਨਾ ਨਹੀਂ ਕਰਨੀ, ਤਾਂ ਕਿ ਰਲੇ ਤੋਂ ਬਚਾਇਆ ਜਾ ਸਕੇ। ਹੁਣ ਮੀਣਿਆਂ ਦੀ ਜੋ ਦੁਸ਼ਮਣੀ ਸੀ ਸਿੱਖ ਪੰਥ ਨਾਲ ਬਹੁਤ ਚਿਰ ਚੱਲਦੀ ਰਹੀ, ਇਹ ਹਮੇਸ਼ਾ ਹੀ ਗੁਰੂ ਘਰ ਦੇ ਵੈਰੀ ਰਹੇ। ਭਾਈ ਤਾਰੂ ਸਿੰਘ ਜੀ ਨੂੰ ਸ਼ਹੀਦ ਕਰਾਉਣ ਵਾਲਾ ਜੋ ਹਰਭਗਤ ਨਿਰੰਜਨੀਆ ਸੀ, ਉਹ ਵੀ ਇਹਨਾਂ ਦੀ ਪੁਸ਼ਤਾਂ ਵਿੱਚੋਂ ਹੀ ਸੀ। ਇਹਨਾਂ ਦੀਆਂ ਵਿਰੋਧੀ ਚਾਲਾਂ ਕਰਕੇ ਹੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਜਦੋਂ ਅੰਮ੍ਰਿਤ ਛਕਾਇਆ ਤਾਂ ਖਾਲਸੇ ਨੂੰ ਹੁਕਮ ਕੀਤਾ ਕਿ ਮੀਣਿਆਂ ਦੇ ਨਾਲ ਬਿਲਕੁਲ ਨਹੀਂ ਵਰਤਣਾ, ਇਹਨਾਂ ਨਾਲ ਕੋਈ ਰੋਟੀ ਬੇਟੀ ਦੀ ਸਾਂਝ ਨਹੀਂ ਹੋ ਸਕਦੀ।
ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਜ਼ਰੂਰ ਕਰੋ ਜੀ ਅਤੇ gurbani katha ਕੀਰਤਨ ਤੇ ਸਿੱਖ ਇਤਿਹਾਸ ਦੀਆਂ ਵੀਡੀਓ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਅਤੇ ਬੈਲ ਆਈਕਨ ਔਨ ਕਰ ਲਓ ਤਾਂ ਜੋ ਨਵੀਂ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।